ਸ਼ਲੋਕ ਆਪ ਜੀ ਨੇ ਹੁਣੇ ਪਾਠ ਦੇ ਰੂਪ ਵਿੱਚ ਸਰਵਣ ਕੀਤਾ ਹੈ। ਸਤਿਕਾਰਯੋਗ ਭਗਤ ਕਬੀਰ ਜੀ ਕਹਿੰਦੇ, ਕਬੀਰ ਸੂਖ ਨਾ ਇਹ ਜੁਗ, ਕਰੇ ਜੋ ਬਹੁਤੇ ਮੀਤ। ਕਬੀਰ ਸੂਖ ਨਾ ਇਹ ਜੁਗ, ਕਰੇ ਜੋ ਬਹੁਤੇ ਮੀਤ, ਜੋ ਚਿੱਤ ਰਾਖੈ ਏਕ ਸਿਉ ਤੇ ਸੁਖ ਪਾਵੈ ਨੀਤ। ਭਗਤ ਕਬੀਰ ਜੀ ਕਹਿੰਦੇ, ਸੱਜਣਾ, ਇਸ ਜ਼ਿੰਦਗੀ ਦੇ ਵਿੱਚ ਸੁੱਖ ਤਦ ਹੀ ਹੈ ਜੇ ਇੱਕ ਦੇ ਨਾਲ ਪ੍ਰੇਮ ਤੇ ਪਿਆਰ ਪੈ ਜਾਵੇ। ਜੇ ਤੂੰ ਆਖੇ ਵੀ ਇੱਕ ਨੂੰ ਛੱਡ ਕੇ ਦੂਜੇ, ਤੀਜੇ, ਚੌਥੇ ਜਾਂ ਅਣਗਿਣਤਾਂ ਦੇ ਨਾਲ ਪਿਆਰ ਪਾਈਏ, ਉਹ ਪਿਆਰ ਨਹੀਂ ਰਹਿ ਜਾਂਦਾ, ਫਿਰ ਉਹ ਉੱਥੇ ਸੁੱਖ ਕਦੇ ਨਹੀਂ ਹੈਗੇ। ਕਬੀਰ ਸੂਖ ਨਾ ਇਹ ਜੁਗ, ਕਰੇ ਜੋ ਬਹੁਤੇ ਮੀਤ, ਜੋ ਚਿੱਤ ਰਾਖੈ ਏਕ ਸਿਉ ਤੇ ਸੁਖ ਪਾਵੈ ਨੀਤ। ਜੇ ਸੁੱਖ ਪਾਉਣਾ ਚਾਹਣਾ ਹੈ ਸੱਜਣਾ, ਤੇ ਯਾਦ ਰੱਖੀ, ਇੱਕ ਦੇ ਚਰਨੀ ਲੱਗ ਜਾ, ਇੱਕ ਦੇ ਚਰਨੀ ਜੁੜ ਜਾ ਤੇ ਇੱਕ ਦੇ ਅੱਗੇ ਆ ਕੇ ਮੱਥਾ ਟੇਕ ਕੇ ਕਹਿ ਦਿਆ ਕਰ, ਸਤਨਾਮ ਸ੍ਰੀ ਵਾਹਿਗੁਰੂ। ਪਾਤਸ਼ਾਹ ਦੇ ਅੱਗੇ ਅਰਦਾਸ ਕਰਿਆ ਕਰ, ਮੈਂ ਤੇਰੇ ਕੋਲ ਆਇਆ ਏ, ਸਾਰੇ ਦਰ ਛੱਡ ਕੇ ਮੈਂ ਤੇਰੇ ਚਰਨ ਫੜ ਲਏ, ਤੇ ਜਦੋਂ ਪਾਤਸ਼ਾਹ ਮੈਂ ਤੇਰੇ ਚਰਨ ਫੜ ਲਏ ਨੇ, ਮੈਂ ਆਪਣੀ ਜ਼ਿੰਮੇਵਾਰੀ ਨਿਭਾ ਦਿੱਤੀ ਪਾਤਸ਼ਾਹ, ਹੁਣ ਤੂੰ ਮੇਰੀ ਬਾਂਹ ਫੜ ਕੇ ਮੈਨੂੰ ਭਵਜਲ ਤੋਂ ਪਾਰ ਤੂੰ ਲੰਘਾ ਦੇ ਮੈਨੂੰ। ਇਹ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਕਰਿਆ ਕਰ। ਕਬੀਰ ਸਾਹਿਬ ਜੀ ਇਹੀ ਬਚਨ ਸਮਝਾ ਰਹੇ ਨੇ, ਜੇ ਸੁੱਖ ਲੈਣਾ ਹੈ ਤੇ ਇੱਕ ਦੇ ਚਰਨੀ ਲੱਗ ਜਾ, ਤੇ ਜੇ ਦਰ ਦਰ ਤੇ ਜਾਏਗਾ ਤੇ ਉੱਥੇ ਤਾਂ ਦੁੱਖ ਹੀ ਮਿਲਣਗੇ ਨਾ ਜੀ। ਸਗਲ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਦਵਾਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਇਤਿਹਾਸ ਦੀ ਇੱਕ ਘਟਨਾ ਮੈਂ ਆਪ ਦੇ ਸਨਮੁਖ ਰੱਖਾਂ। ਆਪ ਜੀ ਜਿਤਨੇ ਵੀ ਪ੍ਰੇਮ ਤੇ ਪਿਆਰ ਸਹਿਤ ਸਜੇ ਬੈਠੇ ਹੋ, ਆਪਣਾ ਧਿਆਨ ਇਤਿਹਾਸ ਦੀਆਂ ਉਹਨਾਂ ਪਰਤਾਂ ਵੱਲ ਜ਼ਰੂਰ ਲੈ ਕੇ ਜਾਇਓ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਇੱਕ ਬੜਾ ਪਿਆਰਾ ਇੱਕ ਪੀਰ ਹੋਇਆ ਹੈ ਜੀ। ਅਨੇਕਾਂ ਪੀਰ ਨੇ ਜਿਨ੍ਹਾਂ ਨੇ ਆ ਕੇ ਗੁਰੂ ਸਾਹਿਬ ਜੀ ਦੇ ਚਰਨ ਫੜੇ ਨੇ। ਸਾਈਂ ਮੀਆਂ ਮੀਰ ਜੀ ਵੀ ਪੀਰ ਹੀ ਸਨ, ਜਿਨ੍ਹਾਂ ਨੇ ਆ ਕੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੇ ਚਰਨ ਫੜ ਲਏ। ਇੱਕ ਪੀਰ ਭੀਖਣ ਸ਼ਾਹ ਹੋਏ ਨੇ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਆ ਕੇ ਚਰਨੀ ਹੱਥ ਲਾਇਆ। ਇੱਕ ਪੀਰ ਬੁੱਧੂ ਸ਼ਾਹ ਹੋਏ ਨੇ ਜੀ। ਬੜੇ ਪੀਰਾਂ ਨੇ ਆ ਕੇ ਗੁਰੂ ਸਾਹਿਬਾਨਾਂ ਦੇ ਚਰਨੀ ਮੱਥਾ ਟੇਕਿਆ ਹੈ। ਸਾਡੇ ਵਰਗੇ ਜਾਂਦੇ ਨੇ ਪੀਰਾਂ ਤੇ ਜਾ ਕੇ ਦੀਵੇ ਜਗਾ ਕੇ ਆਉਂਦੇ ਨੇ। ਉਹ ਪੀਰ ਚੱਲ ਕੇ ਗੁਰੂ ਸਾਹਿਬ ਦੇ ਕੋਲ ਆਉਂਦੇ ਨੇ, ਅਸੀਂ ਗੁਰੂ ਨੂੰ ਛੱਡ ਕੇ ਦੂਜਿਆਂ ਦੇ ਦਰ ਤੇ ਜਾਂਦੇ। ਉਲਟੀ ਹੋ ਗਈ ਨਾ ਜੀ ਖੇਡ। ਇੱਕ ਪੰਡਤ ਸੀ, ਜਿਹੜੀ ਟੀਮ ਬਣਾ ਕੇ, ਇੱਕ ਵਫਦ ਬਣਾ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਕੋਲ ਆਏ, ਪਾਤਸ਼ਾਹ ਸਾਡੇ ਤੇ ਮੁਸੀਬਤ ਆਈ, ਤੁਸੀਂ ਸਾਡੀ ਬਾਂਹ ਫੜੋ ਆ ਕੇ। ਇੱਕ ਆਪਣੇ ਵਰਗੇ ਨੇ ਜਿਹੜੇ ਗੁਰੂ ਨੂੰ ਛੱਡ ਕੇ ਤੇ ਪੰਡਤਾਂ ਦੇ ਜਾ ਕੇ ਜਾ ਕੇ ਟੇਵੇ ਕਢਾਉਂਦੇ ਫਿਰਦੇ ਆ ਆਪਾਂ। ਇਹ ਆਪਾਂ ਨੇ ਕਦੀ ਦਿਨ ਕਢਾਉਂਦੇ ਆ, ਕਦੀ ਸਾਹੇ ਕਢਾਉਣੇ ਆ, ਕਦੀ ਹੱਥ ਵਿਖਾਉਣੇ ਆ, ਬੜਾ ਕੁਝ ਚੱਲਦਾ ਹੈ ਜੀ। ਸੋ ਗੁਰੂ ਸਾਹਿਬ ਦੇ ਕੋਲ ਸਾਰੇ ਚੱਲ ਕੇ ਆਏ ਨੇ। ਅਸੀਂ ਗੁਰੂ ਨੂੰ ਛੱਡ ਕੇ ਦੂਜੇ ਦੇ ਦਰ ਤੇ ਜਾਵਾਂਗੇ ਤੇ ਸਾਨੂੰ ਸੁੱਖ ਕਿੱਥੇ ਮਿਲਣਗੇ ਜੀ? ਸੋ ਇੱਕ ਇਤਿਹਾਸ ਦੀ ਘਟਨਾ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਇੱਕ ਪ੍ਰੇਮੀ ਪੀਰ ਹੋਇਆ ਜੀ, ਪੀਰ ਬੁੱਧੂ ਸ਼ਾਹ। ਪੀਰ ਬੁੱਧੂ ਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੋਂ ਕੁਰਬਾਨ ਹੁੰਦਾ ਹੈ, ਬੜਾ ਪ੍ਰੇਮ ਕਰਦਾ ਜੀ। ਜਦੋਂ ਜੰਗ ਲੱਗੀ ਨਾ ਜੀ ਭੰਗਾਣੀ ਦੇ ਮੈਦਾਨ ਵਿੱਚ, ਤੇ ਕਈ ਮੌਕੇ ਤੇ ਜਵਾਬ ਦੇ ਗਏ, ਤੇ ਉੱਥੇ ਪੀਰ ਬੁੱਧੂ ਸ਼ਾਹ ਆਪਣੇ ਭਰਾਵਾਂ ਨੂੰ, ਆਪਣੇ ਪੁੱਤਰਾਂ ਨੂੰ, ਆਪਣੇ ਭਤੀਜਿਆਂ ਨੂੰ, ਆਪਣੇ ਮੁਰੀਦਾਂ ਨੂੰ ਲੈ ਕੇ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕੋਲ ਪਹੁੰਚਿਆ ਤੇ ਪਾਤਸ਼ਾਹ ਨੂੰ ਜਾ ਕੇ ਕਹਿੰਦਾ, ਪਾਤਸ਼ਾਹ ਇਸ ਵਕਤ ਮੇਰੀ ਆਹ ਭੇਟਾ ਪ੍ਰਵਾਨ ਕਰੋ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਉਸ ਵੇਲੇ ਮੈਦਾਨ ਚੱਲ ਰਿਹਾ ਸੀ, ਭਾਖਿਆ ਹੋਇਆ ਸੀ, ਜੰਗ ਲੱਗੀ ਹੋਈ ਸੀ। ਭੰਗਾਣੀ ਦੀ ਜੰਗ ਵਿੱਚ ਮੁਗਲਾਂ ਦਾ, ਪਠਾਣਾਂ ਦਾ ਆਪਸ ਦੇ ਵਿੱਚ ਸਿੱਖਾਂ ਦਾ ਜੰਗ ਚੱਲ ਰਹੀ ਹੈ। ਸੁਣਿਓ, ਉਸ ਦੇ ਵਿੱਚ ਪੀਰ ਬੁੱਧੂ ਸ਼ਾਹ ਨੇ ਆਪਣੇ ਮੁਰੀਦ ਵੀ ਭੇਜੇ ਨੇ, ਆਪਣੇ ਭਰਾ ਵੀ ਭੇਜੇ ਨੇ, ਆਪਣੇ ਭਤੀਜੇ ਵੀ, ਆਪਣੇ ਪੁੱਤਰਾਂ ਨੂੰ ਵੀ ਭੇਜਿਆ ਤੇ ਸ਼ਹੀਦੀਆਂ ਹੋਈਆਂ ਜੀ ਉੱਥੇ। ਮੈਦਾਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜਿੱਤਿਆ ਤੇ ਸਮਾਪਤ, ਜਦੋਂ ਜੰਗ ਸਮਾਪਤ ਹੋਇਆ ਜੀ, ਖਤਮ ਹੋਇਆ ਤੇ ਅਗਲਾ ਦਿਨ ਚੜ੍ਹਿਆ ਤੇ ਇੱਕ ਗੁਰਸਿੱਖ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਕਿਹਾ, ਪਾਤਸ਼ਾਹ ਆਹ ਪੀਰ ਜੀ ਆਏ ਨੇ ਸਾਡੇ ਕੋਲ, ਪੀਰ ਬੁੱਧੂ ਸ਼ਾਹ ਜੀ, ਇਹਨਾਂ ਨੇ ਆਪਣੇ ਮੁਰੀਦ ਮੈਦਾਨੇ ਜੰਗ ਵਿੱਚ ਲੈ ਕੇ ਆਏ ਨੇ, ਇਹਨਾਂ ਦੇ ਪੁੱਤ ਆਏ ਨੇ, ਇਹਨਾਂ ਦੇ ਭਤੀਜੇ ਆਏ ਨੇ, ਇਹਨਾਂ ਨੇ ਮੈਦਾਨ ਦੇ ਜੰਗ ਵਿੱਚ ਬੜੀ ਵੱਡੀ ਹੈਲਪ ਕੀਤੀ, ਮਦਦ ਕੀਤੀ ਇਹਨਾਂ ਨੇ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨਾ ਆਪਣੀ ਦਸਤਾਰ ਵਧਾਉਣ ਲੱਗੇ ਨੇ, ਵਧਾ ਕੇ ਤੇ ਹੇਠਾਂ ਰੱਖ ਦਿੱਤੀ, ਆਪਣੇ ਕੇਸ ਹਰੇ ਕਰਨ ਲੱਗੇ ਤੇ ਨਾਲ ਦੀ ਨਾਲ ਫਿਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਪੁੱਛਦੇ ਨੇ, ਕਹਿੰਦੇ ਪੀਰ ਜੀ ਇੰਨੀ ਵੱਡੀ ਸੇਵਾ, ਇੰਨਾ ਵੱਡੀ ਭੇਟਾ ਤੁਸੀਂ ਇਸ ਵਕਤ ਮੈਦਾਨੇ ਜੰਗ ਦੇ ਵਿੱਚ, ਉਹ ਵੀ ਆਪਣੇ 700 ਮੁਰੀਦ ਭੇਜ ਦਿੱਤੇ, ਭਰਾਵਾਂ ਨੂੰ ਭੇਜ ਦਿੱਤਾ, ਭਤੀਜੇ ਪੁੱਤਰਾਂ ਨੂੰ ਭੇਜ ਦਿੱਤਾ ਤੁਸੀਂ, ਤੁਹਾਡੀ ਸੇਵਾ ਬੜੀ ਵੱਡੀ ਹੈ, ਤੁਸੀਂ ਕੁਛ ਮੰਗਣਾ ਚਾਹੁੰਦੇ ਹੋ, ਕੁਛ ਲੈਣਾ ਚਾਹੁੰਦੇ ਹੋ ਤੁਸੀਂ? ਪੀਰ ਬੁੱਧੂ ਸ਼ਾਹ ਉਸ ਵੇਲੇ ਪੂਰਾ ਪ੍ਰੇਮ ਦੇ ਨਾਲ ਭਰਿਆ ਪਿਆ ਜੀ, ਪੂਰਾ ਪਿਆਰ ਦੇ ਨਾਲ ਭਰਿਆ ਪਿਆ। ਤੇ ਅੱਜ ਕੋਈ ਸਾਨੂੰ ਪੁੱਛੇ ਨਾ ਗੁਰੂ ਗੋਬਿੰਦ ਸਿੰਘ ਤੁਹਾਨੂੰ ਕੀ ਚਾਹੀਦਾ ਹੈ, ਆਪਾਂ ਤਾਂ ਆਖਾਂ ਵੀ ਸਾਨੂੰ ਇੱਕ ਕੋਠੀ ਦੇ ਦਿਓ, ਸਾਨੂੰ ਇੱਕ ਕਾਰ ਦੇ ਦਿਓ। ਅਸੀਂ ਦੁਨਿਆਵੀ ਤੌਰ ਤੇ ਉਹ ਚੀਜ਼ਾਂ ਮੰਗਾਂਗੇ ਜਿਹਦੀ ਇੱਕ ਸੀਮਾ ਹੈ।
ਇੱਕ ਉਹ ਚੀਜ਼ ਮੰਗਾਂਗੇ ਜਿਹਦਾ ਕੋਈ ਸਮਾਂ ਹੈ, ਸੀਮਤ ਹੋ ਜਾਂਦਾ ਹੈ ਜੀ, ਖਤਮ ਹੋ ਜਾਂਦੀਆਂ ਚੀਜ਼ਾਂ। ਪੀਰ ਬੁੱਧੂ ਸ਼ਾਹ ਨੇ ਉਸੇ ਵੇਲੇ ਮੌਕੇ ਦੀ ਤਾਕ ਵਿੱਚ ਕਿ ਅੱਜ ਜਜ਼ਬਾਤੀ ਹੋ ਕਰਕੇ ਪੀਰ ਬੁੱਧੂ ਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਨੂੰ ਕਹਿਣ ਲੱਗੇ, ਪਾਤਸ਼ਾਹ ਜੇ ਤੁਸੀਂ ਤਰੁੱਠੇ ਹੋ, ਜੇ ਤੁਹਾਨੂੰ ਦੇਣ ਦਾ ਕੁਛ ਚਾਅ ਏ, ਮੇਰਾ ਵੀ ਜੀ ਕਰਦਾ ਮੈਂ ਤੁਹਾਡੇ ਕੋਲੋਂ ਕੁਛ ਲਵਾਂ। ਆ ਜਿਹੜੇ ਤੁਸੀਂ ਕੇਸ ਹਰੇ ਕਰ ਰਹੇ ਜੇ, ਤੁਹਾਡੇ ਹੱਥਾਂ ਵਿੱਚ ਕੰਘਾ ਹੈ ਤੇ ਉਹ ਕੰਘੇ ਦੇ ਵਿੱਚ ਜਿਹੜੇ ਕੇਸ ਅੜੇ ਹੋਏ ਨੇ, ਮੈਨੂੰ ਆਹ ਕੰਘਾ ਵੀ ਦੇ ਦਿਓ ਤੇ ਮੈਨੂੰ ਆਹ ਕੇਸ ਵੀ ਦੇ ਦਿਓ, ਮੇਰੇ ਵਾਸਤੇ ਇਹੀ ਬੜੀ ਵੱਡੀ ਭੇਟਾ ਹੈ ਜੀ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਪਣੇ ਕੇਸ ਹਰੇ ਕਰ ਰਹੇ ਨੇ, ਉਸੇ ਵੇਲੇ ਉਹੀ ਕੰਘਾ ਤੇ ਕੇਸ ਵਿੱਚ ਅੜੇ ਹੋਏ ਪੀਰ ਬੁੱਧੂ ਸ਼ਾਹ ਦੇ ਹੱਥਾਂ ਤੇ ਰੱਖ ਦਿੱਤਾ ਜੀ। ਹੱਥਾਂ ਤੇ ਰੱਖਿਆ, ਨਾਲ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਅੱਧੀ ਦਸਤਾਰ ਵੀ ਦਿੱਤੀ, ਹੁਕਮਨਾਮੇ ਦਿੱਤੇ। ਬੜਾ ਪ੍ਰੇਮ ਕੀਤਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਪੀਰ ਜੀ ਨਾਲ ਤੇ ਗਲਵੱਕੜੀ ਵਿੱਚ ਲਿਆ, ਪਿਆਰ ਕੀਤਾ। ਫਿਰ ਉੱਥੋਂ ਲੈ ਕੇ ਨਾ ਇਹ ਪ੍ਰੇਮ ਦੀਆਂ ਭੇਟਾਵਾਂ ਪੀਰ ਬੁੱਧੂ ਸ਼ਾਹ ਘਰੇ ਗਿਆ। ਜਦੋਂ ਘਰੇ ਗਿਆ ਤੇ ਉਹਦੀ ਪਤਨੀ ਸੀ ਜੀ ਨਸੀਰਾਂ, ਪੀਰ ਬੁੱਧੂ ਸ਼ਾਹ ਦੀ ਪਤਨੀ ਨਸੀਰਾਂ, ਉਹਦੇ ਕੋਲ ਜਾ ਕਰਕੇ ਪੀਰ ਬੁੱਧੂ ਸ਼ਾਹ ਜੀ ਕਹਿੰਦੇ, ਨਸੀਰਾਂ, ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕੋਲੋਂ ਚੱਲ ਕੇ ਆਇਆ ਹਾਂ। ਭੰਗਾਣੀ ਦੇ ਜੰਗ ਵਿੱਚ ਮੁਰੀਦ ਵੀ ਸ਼ਹੀਦ ਹੋਏ ਨੇ, ਪੁੱਤਰ ਵੀ ਸ਼ਹੀਦ ਹੋਏ ਨੇ, ਭਰਾ ਵੀ ਸ਼ਹੀਦ ਹੋ ਗਏ, ਭਤੀਜੇ ਵੀ ਸ਼ਹੀਦ ਹੋ ਗਏ ਨੇ। ਤੇਰੇ ਦੋ ਪੁੱਤ ਸ਼ਹੀਦ ਹੋਏ ਨੇ ਤੇ ਚਾਰ ਪੁੱਤ ਲੈ ਕੇ ਗਿਆ ਸੀ, ਦੋ ਸ਼ਹੀਦ ਹੋ ਗਏ ਨੇ ਉੱਥੇ। ਤੇ ਉਸੇ ਵੇਲੇ ਕਹਿੰਦੇ ਨਸੀਰਾਂ ਰੋਣ ਲੱਗ ਪਈ, ਉੱਚੀ ਉੱਚੀ ਰੋਣ ਲੱਗ ਪਈ। ਪੀਰ ਬੁੱਧੂ ਸ਼ਾਹ ਕਹਿੰਦੇ, ਕੀ ਗੱਲ ਹੋ ਗਈ? ਤੈਨੂੰ ਖੁਸ਼ੀ ਨਹੀਂ ਹੋਈ ਕਿ ਤੇਰੇ ਦੋ ਪੁੱਤ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਤੋਂ ਭੇਟ ਹੋ ਗਏ? ਕਹਿੰਦੇ ਤੈਨੂੰ ਖੁਸ਼ੀ ਨਹੀਂ ਹੋਈ? ਕਹਿੰਦੇ ਖੁਸ਼ੀ ਤਾਂ ਬਹੁਤ ਹੋਈ, ਮੇਰੇ ਦੋ ਪੁੱਤ ਸ਼ਹੀਦ ਹੋ ਗਏ, ਪਰ ਮੈਂ ਇਹ ਚਾਹੁੰਦੀ ਸੀ ਜੇ ਚਾਰ ਲੈ ਕੇ ਗਿਆ ਸੀ ਤੇ ਚਾਰੇ ਦੇ ਚਾਰੇ ਪੁੱਤ ਸ਼ਹੀਦ ਹੋ ਜਾਂਦੇ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ 'ਚ ਪ੍ਰਵਾਨ ਚੜ੍ਹ ਜਾਂਦੇ। ਮੈਂ ਇਹ ਚਾਹੁੰਦੀ ਸੀ। ਇਹ ਸੀ ਪ੍ਰੇਮ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ, ਉੱਤੋਂ ਪੀਰ ਬੁੱਧੂ ਸ਼ਾਹ ਜੀ ਨੇ ਵਾਰਿਆ। ਇੰਨਾ ਪ੍ਰੇਮ, ਇੰਨਾ ਪਿਆਰ ਕੀਤਾ ਜੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨਾਲ। ਆਹ ਦੋ ਕੁ ਦਿਨ ਲੰਘੇ ਆ ਜੀ, ਆਹ 21 ਮਾਰਚ ਦਾ ਦਿਨ ਪੀਰ ਬੁੱਧੂ ਸ਼ਾਹ ਜੀ ਦੀ ਸ਼ਹੀਦੀ ਦਾ ਦਿਨ ਲੰਘ ਕੇ ਗਿਆ ਹੈ ਜੀ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੋਂ ਇੰਨਾ ਪਿਆਰ ਵਾਰਿਆ, ਇੰਨਾ ਪ੍ਰੇਮ ਕੀਤਾ। ਤੇ ਮੈਂ ਬੇਨਤੀ ਕਰਾਂ ਪਿਆਰਿਓ, ਆਪ ਜੀ ਜਿੱਥੇ ਇੰਨਾ ਭਰੋਸਾ ਰੱਖ ਕਰਕੇ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਆਉਣੇ ਹੋ, ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਆਉਣੇ ਹੋ, ਇੱਕ ਇਹ ਭਰੋਸਾ ਰੱਖ ਕੇ ਮੱਥਾ ਟੇਕਿਆ ਕਰੋ, ਪਾਤਸ਼ਾਹ ਮੈਂ ਅੱਜ ਤੇਰੇ ਅੱਗੇ ਏਦਾਂ ਦਾ ਮੱਥਾ ਟੇਕਾਂਗਾ, ਮੈਨੂੰ ਬਲ ਬਖਸ਼ੀਂ, ਇੱਕ ਵਾਰ ਤੇਰੇ ਅੱਗੇ ਟੇਕਿਆ ਹੋਇਆ ਮੱਥਾ ਮੈਂ ਦੂਜੀ ਜਗ੍ਹਾ ਤੇ ਜਾ ਕੇ ਨਾ ਟੇਕਾਂ ਕਦੇ। ਇਹ ਭਰੋਸਾ ਰੱਖ ਕੇ ਲੈ ਕੇ ਜਾਇਆ ਕਰੋ, ਕਿਉਂਕਿ ਗੁਰੂ ਦੇ ਕੋਲੋਂ ਤਾਂ ਭਰੋਸਾ ਹੀ ਲੈਣਾ ਹੈ ਜੀ ਨਾ ਆਪਾਂ। ਸੋ ਇਸ ਕਰਕੇ ਭਗਤ ਕਬੀਰ ਜੀ ਕਹਿੰਦੇ, ਕਬੀਰ ਸੂਖ ਨਾ ਏ ਜੁਗ ਕਰੇ ਜੋ ਬਹੁਤੇ ਮੀਤ, ਜੋ ਚਿਤ ਰਾਖੈ ਏਕ ਸਿਉ ਤੇ ਸੁਖ ਪਾਵੈ ਨੀਤ। ਇਸ ਕਰਕੇ ਪਿਆਰਿਓ, ਜਦੋਂ ਗੁਰੂ ਤੋਂ ਕੁਛ ਮੰਗੀਏ ਨਾ, ਤੇ ਮੰਗੀਏ ਉਹ ਚੀਜ਼ ਜਿਹੜੀ ਸਾਡੇ ਨਾਲ ਨਿਭਣੀ ਹੈ, ਸਾਡੇ ਨਾਲ ਆਉਣੀ ਹੈ। ਸੋ ਇਸ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤਾਂ ਪ੍ਰੇਮ ਨਾਲ ਭਰੇ ਹੋਏ ਨੇ। ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੇ ਇਸ ਵਕਤ ਪਾਵਨ ਸਥਾਨ ਤੇ ਸਜੇ ਬੈਠੇ ਹੋ। ਬੜਾ ਪ੍ਰੇਮ ਸੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਬਾਬਾ ਦੀਪ ਸਿੰਘ ਦਾ। ਇੰਨਾ ਪ੍ਰੇਮ, ਇੰਨਾ ਪਿਆਰ। ਜਦੋਂ ਆਏ ਨਾ ਜੀ ਪਹਿਲੀ ਵਾਰੀ ਉਹਨਾਂ ਨੇ ਆ ਕੇ ਅੰਮ੍ਰਿਤ ਛਕਿਆ ਤੇ ਬਾਬਾ ਦੀਪ ਸਿੰਘ ਜੀ ਨੇ, ਦੀਪਾ ਪਹਿਲਾ ਨਾਮ ਹੈ, ਤੇ ਮਾਤਾ ਪਿਤਾ ਜਦੋਂ ਚੱਲਦੇ ਨੇ ਇਸ ਪਹੂਵਿੰਡ ਦੀ ਧਰਤੀ ਤੋਂ ਅਨੰਦਪੁਰ ਸਾਹਿਬ ਜਾ ਕਰਕੇ ਉੱਥੋਂ ਉਹਨਾਂ ਨੇ ਅੰਮ੍ਰਿਤ ਦੀਆਂ ਦਾਤਾਂ ਲਈਆਂ। ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕਿਹਾ, ਇਹ ਹੁਣ ਦੀਪਾ ਨਹੀਂ ਰਿਹਾ, ਇਹ ਹੁਣ ਦੀਪ ਬਣ ਗਿਆ। ਇਹ ਐਸਾ ਦੀਪ ਬਣ ਗਿਆ ਆ, ਦੁਨੀਆ ਦੇ ਵਿੱਚ ਸੂਰਜ ਚੰਦ ਵੀ ਇਹਦਾ ਮੁਕਾਬਲਾ ਨਹੀਂ ਕਰ ਪਾਉਣਗੇ। ਇਹ ਦੀਪ ਹੀ ਨਹੀਂ ਹੈ, ਇਹ ਐਸਾ ਦੀਪ ਜਗੇਗਾ, ਇੱਕ ਦੀਪ ਨਹੀਂ ਹੁਣ ਕਈ ਦੀਪ ਪੈਦਾ ਹੋਣਗੇ ਇੱਥੇ। ਇੱਕ ਦੀਪ ਦੇ ਵਿੱਚੋਂ ਕਈ ਦੀਪ ਪੈਦਾ ਹੋਏ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਦੀਪੇ ਤੋਂ ਦੀਪ ਬਣਾ ਦਿੱਤਾ, ਦੀਪ ਸਿੰਘ ਤੋਂ ਬਾਬਾ ਦੀਪ ਸਿੰਘ ਬਣੇ। ਤੇ ਐਸੀ ਮਹਾਨ ਕੁਰਬਾਨੀ ਦਰਬਾਰ ਸਾਹਿਬ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ। ਇੱਕ ਨਿੱਕੀ ਜਿਹੀ ਘਟਨਾ ਰੱਖ ਕੇ ਤੇ ਮੈਂ ਖਿਮਾ ਮੰਗ ਲੈਣੀ ਹੈ ਜੀ। 18 ਸਾਲਾਂ ਤੋਂ ਪਹਿਲਾਂ ਪਹਿਲਾਂ ਜੀ ਬਾਬਾ ਦੀਪ ਸਿੰਘ ਜੀ, ਉਹਨਾਂ ਦਾ ਨਾ ਗੇੜਾ ਗੁਰੂ ਰਾਮਦਾਸ ਜੀ ਦੇ ਘਰੇ ਲੱਗਦਾ ਰਿਹਾ, ਦਰਬਾਰ ਸਾਹਿਬ ਆਉਂਦੇ ਜਾਂਦੇ ਰਹੇ ਆਪਣੀ ਮਾਤਾ ਜੀ ਨਾਲ। ਤੇ ਜਦੋਂ ਉੱਥੇ ਪਰਕਰਮਾ ਕਰਨੀ, ਉੱਥੇ ਸੇਵਾ ਕਰਨੀ, ਉੱਥੇ ਇਸੇ ਹੀ ਦੀਪ ਨੇ, ਮੈਂ ਮਾਫ ਕਰਨਾ ਕਿਉਂਕਿ ਉਸ ਵੇਲੇ ਦੀਪ ਨਾਮ ਵਰਤਿਆ ਜਾਂਦਾ ਸੀ, ਸਤਿਕਾਰਯੋਗ ਬਾਬਾ ਦੀਪ ਸਿੰਘ ਜੀ, ਨਾਲੇ ਤਾਂ ਮਾਂ ਦੇ ਨਾਲ ਪਰਕਰਮਾ ਕਰਨੀ ਤੇ ਮਾਂ ਨੂੰ ਪੁੱਛਣਾ ਦੀਪ ਨੇ, ਮਾਂ ਇਹ ਗੁਰੂ ਰਾਮਦਾਸ ਜੀ ਦਾ ਘਰ ਹੈ, ਇੱਥੇ ਆਪਾਂ ਕੀ ਚੀਜ਼ ਰੱਖ ਕੇ ਮੱਥਾ ਟੇਕ ਸਕਦੇ ਹਾਂ? ਮਾਂ ਨੇ ਕਿਹਾ, ਪੁੱਤ ਜੋ ਮਰਜ਼ੀ ਭੇਟ ਕਰ ਦੇ, ਨਿੱਕੀ ਤੋਂ ਨਿੱਕੀ, ਵੱਡੀ ਤੋਂ ਵੱਡੀ, ਕੁਛ ਵੀ ਚੀਜ਼ ਭੇਟ ਕਰ ਦੇ ਤੂੰ, ਧਨ ਦੌਲਤ, ਪੈਸਾ, ਕੱਪੜੇ, ਅੰਨ, ਜੋ ਵੀ ਤੂੰ ਭੇਟਾ ਕਰ ਸਕਦਾ ਹੈ ਨਾ, ਉਹ ਕਰ ਦੇ ਤੂੰ। ਇੱਥੇ ਸਾਰੇ ਤਰ੍ਹਾਂ ਦੀਆਂ ਚੀਜ਼ਾਂ ਭੇਟਾਵਾਂ ਕਰਦੇ ਨੇ। ਤੇ ਮਾਂ ਨੂੰ ਪੁੱਛਿਆ, ਮਾਂ ਕੋਈ ਇਹੋ ਜਿਹਾ ਸ਼ਖਸ ਹੈਗਾ ਜਿਹਨੇ ਵੱਡੀ ਤੋਂ ਵੱਡੀ ਕੋਈ ਚੀਜ਼ ਭੇਟ ਕੀਤੀ ਹੋਵੇ ਇਸ ਸਥਾਨ ਦੇ ਉੱਤੇ? ਤੇ ਉੱਥੇ ਮਾਂ ਨੇ ਕਿਹਾ, ਮਾਂ ਨੇ ਕਹਿੰਦੀ, ਪੁੱਤ ਇੱਥੇ ਤਾਂ ਅਕਬਰ ਵਰਗਿਆਂ ਨੇ ਬੜੀਆਂ ਵੱਡੀਆਂ ਵੱਡੀਆਂ ਚੀਜ਼ਾਂ ਭੇਟ ਕੀਤੀਆਂ ਨੇ, ਬੜੀਆਂ ਵੱਡੀਆਂ ਵੱਡੀਆਂ ਮੋਹਰਾਂ ਵੀ ਇਸ ਸਥਾਨ ਦੇ ਉੱਤੇ ਭੇਟਾਂ ਹੋਈਆਂ ਨੇ, ਉਹ ਵੀ ਅਕਬਰ ਵਰਗਿਆਂ ਨੇ ਭੇਟਾ ਕੀਤੀਆਂ ਨੇ। ਤੇ ਮਾਂ ਨੂੰ ਕਹਿਣ ਲੱਗੇ ਦੀਪ ਜੀ, ਕਹਿੰਦੇ ਮਾਂ ਸ਼ਾਇਦ ਹੋ ਸਕਦਾ ਵਕਤ ਇਦਾਂ ਦਾ ਆਏਗਾ ਜਦੋਂ ਇਸ ਸਥਾਨ ਤੇ ਕੋਈ ਸਿਰ ਵੀ ਭੇਟ ਕਰੇਗਾ, ਕੋਈ ਵਕਤ ਆਏਗਾ।
ਤੇ ਇਹੋ ਜਿਹਾ ਸਬੱਬ ਬਣਿਆ, ਅਬਦਾਲੀ ਨੇ ਘੇਰਾ ਪਾ ਲਿਆ, ਸਾਰੇ ਪਾਸੇ ਸਰੋਵਰ ਪੋਰ ਦਿੱਤੇ, ਅਟੈਕ ਹੋਇਆ ਦਰਬਾਰ ਸਾਹਿਬ ਦੇ ਉੱਤੇ। ਤੇ ਇੱਕ ਸੁਨੇਹਾ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚਿਆ। ਉਸ ਅਸਥਾਨ ਤੋਂ ਬਾਬਾ ਦੀਪ ਸਿੰਘ ਜੀ ਦਾ ਜਥਾ ਚੱਲਦਾ ਏ, ਤਰਨਤਾਰਨ ਸਾਹਿਬ ਆ ਕੇ ਮੱਥਾ ਟੇਕਦੇ ਨੇ, ਇੱਕ ਲਕੀਰ ਖਿੱਚ ਦਿੱਤੀ ਉੱਥੇ, ਜਿੰਨੇ ਅੱਗੇ ਆਉਣਾ ਅੱਗੇ ਆ ਜਾਓ, ਜਿਹਨੂੰ ਪਿੱਛੇ ਦਾ ਫਿਕਰ ਹੈਗਾ ਪਿੱਛੇ ਮੁੜ ਜਾਓ। ਧੰਨ ਬਾਬਾ ਦੀਪ ਸਿੰਘ ਜੀ ਨੇ ਲਕੀਰ ਖਿੱਚ ਕੇ ਅੱਗੇ ਆਏ ਨੇ। ਉੱਥੋਂ ਫਿਰ ਜੰਗ ਸ਼ੁਰੂ ਹੁੰਦੀ ਹੋਈ ਸਾਰਾ ਤਰਨਤਾਰਨ ਤੋਂ ਅੰਮ੍ਰਿਤਸਰ ਦਾ ਸਾਰਾ ਰੋਡ, ਮੈਂ ਬੇਨਤੀ ਕਰਦਾ ਹੁੰਨਾ, ਉਹ ਰੋਡ ਨੂੰ ਸਿਰਫ ਇਹੋ ਜਿਹਾ ਰੋਡ ਨਾ ਸਮਝਿਓ ਕਿ ਸਿਰਫ ਸੀਮੈਂਟ ਦਾ ਬਣਿਆ ਹੈ ਜਾਂ ਇਹ ਲੁੱਕ ਬਜਰੀ ਦਾ ਬਣਿਆ ਹੈ। ਇਹ ਉਹ ਰੋਡ ਹੈ ਜਿਸ ਸਥਾਨ ਤੇ ਬਾਬਾ ਦੀਪ ਸਿੰਘ ਦੇ ਨਾਲ ਅਤੇ ਅਨੇਕਾਂ ਸਿੰਘਾਂ ਦਾ ਖੂਨ ਡੁੱਲਿਆ ਹੋਇਆ ਇਸ ਸਥਾਨ ਤੇ। ਇਹ ਉਹ ਰੋਡ ਹੈ, ਇਹ ਉਹ ਧਰਤੀ ਹੈ। ਤੇ ਬਾਬਾ ਦੀਪ ਸਿੰਘ ਜੀ ਜਦੋਂ ਕਿਸੇ ਵੇਲੇ ਕਹਿੰਦੇ ਸੀ ਕਿਸੇ ਨੇ ਵੱਡੀ ਤੋਂ ਵੱਡੀ ਚੀਜ਼ ਕਿਸੇ ਨੇ ਕੋਈ ਭੇਟ ਕੀਤੀ ਹੈ ਮਾਂ, ਤੇ ਅੱਜ ਬਾਬਾ ਦੀਪ ਸਿੰਘ ਜੀ ਦਰਬਾਰ ਸਾਹਿਬ ਦੀ ਧਰਤੀ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਜੇਕਰ ਵੱਡੀ ਤੋਂ ਵੱਡੀ ਚੀਜ਼ ਕੋਈ ਭੇਟ ਲੈ ਕੇ ਗਏ ਨੇ, ਆਪਣਾ ਉਹ ਕੱਟਿਆ ਹੋਇਆ ਸੀਸ ਜਿਹੜਾ ਤਲੀ ਤੇ ਰੱਖਿਆ ਸੀ ਬਾਬਾ ਦੀਪ ਸਿੰਘ ਜੀ ਨੇ, ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਜਾ ਕੇ ਰੱਖ ਦਿੱਤਾ ਅਤੇ ਉੱਥੇ ਜਾ ਕੇ ਇੱਕ ਮੱਥਾ ਟੇਕ ਕੇ ਅਰਦਾਸ ਕਰ ਦਿੱਤੀ, ਗੁਰੂ ਰਾਮਦਾਸ ਜਿਹੜੀ ਤੇਰੇ ਚਰਨਾਂ 'ਚ ਅਰਦਾਸ ਕਰਕੇ ਤੁਰਿਆ ਸੀ, ਮੇਰੀ ਸਿੱਖੀ ਕੇਸਾਂ ਤੇ ਸਵਾਸਾਂ ਨਾਲ ਨਿਭਾ ਦਈਂ। ਅੱਜ ਗੁਰੂ ਰਾਮਦਾਸ ਤੂੰ ਮੇਰੀ ਅਰਦਾਸ ਪੂਰੀ ਕਰ ਦਿੱਤੀ, ਮੈਂ ਆਪਣਾ ਸਿਰ ਲੈ ਕੇ ਤੇਰੇ ਚਰਨਾਂ ਵਿੱਚ ਹਾਜ਼ਰ ਹੋ ਗਿਆ। ਬਾਬਾ ਦੀਪ ਸਿੰਘ ਜੀ ਨੇ ਉੱਥੇ ਵੱਡੀਆਂ ਤੋਂ ਵੱਡੀਆਂ ਚੀਜ਼ਾਂ ਭੇਟ ਕਰਨ ਦੀ ਥਾਂ ਤੇ ਆਪਣਾ ਸੀਸ ਭੇਟ ਕੀਤਾ ਬਾਬਾ ਦੀਪ ਸਿੰਘ ਜੀ ਨੇ। ਸੋ ਇਸ ਕਰਕੇ ਜਦੋਂ ਗੁਰੂ ਰਾਮਦਾਸ ਬਾਬਾ ਦੀਪ ਸਿੰਘ ਦੇ ਅਸਥਾਨ ਤੇ ਆਉਣੇ ਹੋਣਾ ਜੀ, ਇਹ ਚੀਜ਼ਾਂ ਜ਼ਰੂਰ ਧਿਆਨ ਵਿੱਚ ਰੱਖਿਆ ਕਰੋ। ਸਭ ਤੋਂ ਪਹਿਲਾਂ ਆਪਣਾ ਸਿਰ ਭੇਟ ਕਰੀਏ। ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਦੀ ਦਾਤ ਦਿੱਤੀ ਨਾ ਜਦੋਂ ਸਿਰ ਹੀ ਮੰਗੇ ਨੇ। ਸੋ ਆਪ ਸਰਬੱਤ ਸੰਗਤਾਂ ਦਾ ਕੋਟ ਕੋਟ ਧੰਨਵਾਦ ਹੈ ਜੀ, ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਬਾਬਾ ਦੀਪ ਸਿੰਘ ਜੀ ਤੇ ਇਸ ਪਾਵਨ ਸਥਾਨ ਤੇ ਬੈਠ ਕਰਕੇ ਅੱਜ ਅਸੀਸਾਂ ਲਈਆਂ ਨੇ। ਮੈਂ ਅੱਧੇ ਕੁ ਮਿੰਟ ਦੇ ਵਿੱਚ ਇੱਕ ਗੱਲ ਕਹਿ ਦੇਵਾਂ, ਮਾਲਕ ਕਿਰਪਾ ਰੱਖਣ। ਅੱਜ ਤੋਂ ਸ਼ੁਰੂਆਤੀ ਜਦੋਂ ਇਸ ਫੀਲਡ ਦਾ ਸਮਾਂ ਸੀ, 10-12 ਸਾਲ ਪਹਿਲਾਂ ਇਸ ਸਥਾਨ ਤੇ ਪਹਿਲਾਂ ਹਾਜ਼ਰੀ ਭਰੀ ਸੀ। ਅੱਜ 12-13 ਸਾਲਾਂ ਬਾਅਦ ਅੱਜ ਗੁਰੂ ਰਾਮਦਾਸ ਨੇ ਕਿਰਪਾ ਕੀਤੀ, ਬਾਬਾ ਦੀਪ ਸਿੰਘ ਨੇ ਕਿਰਪਾ ਕੀਤੀ ਅਤੇ ਗੁਰਸਿੱਖ ਪਿਆਰੇ ਸਰਦਾਰ ਸਵਰਨ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਪ੍ਰੇਮ ਦਿੱਤਾ ਹੈ, ਪਿਆਰ ਦਿੱਤਾ ਹੈ। ਸਾਰਿਆਂ ਨੂੰ ਮਾਲਕ ਹਿੰਮਤ ਬਖਸ਼ਣ, ਚੜ੍ਹਦੀ ਕਲਾ ਦੀਆਂ ਦਾਤਾਂ ਬਖਸ਼ਣ, ਮਾਲਕ ਇਸੇ ਤਰ੍ਹਾਂ ਹੀ ਸੇਵਾਵਾਂ ਲੈਂਦੇ ਰਹਿਣ। ਭੁੱਲ ਚੁੱਕ ਦੀ ਖਿਮਾ ਜੀ। ਅਦਬ ਭਾਵਨਾ ਸਤਿਕਾਰ ਸਹਿਤ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਸਿੰਘ ਜੀ ਲਖਣਾ ਦਾ। ਸਾਡੇ ਕੋਲ ਇੱਕ ਹੈ ਤਾਂ ਸਾਡੇ ਪਰਿਵਾਰ ਚੋਂ ਹੀ ਨੇ, ਬੜੇ ਕਵੀ ਸਾਹਿਬ ਹਰ ਵਾਰ ਆਉਂਦੇ ਨੇ, ਕਈ ਵਾਰ।